ਸਰਬੱਤ ਦਾ ਭਲਾ ਚਾਹੀਦਾ ਵਿਚਾਰ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਕਿਆ ਬਾਤ ਹੈ, ਕਿਆ ਬਾਤ ਹੈ। ਬਹੁਤ ਪਿਆਰਾ ਗਾਇਆ, ਬਹੁਤ ਪਿਆਰਾ ਗਾਇਨ ਔਰ ਆਨੰਦ ਆ ਗਿਆ ਸੁਣ ਕੇ। ਸਵੇਰੇ ਦੋ ਤਿੰਨ ਵਾਰੀ ਮੈਂ ਸੁਣ ਚੁੱਕਿਆ ਔਰ ਫਿਰ ਨਾਸ਼ਤਾ ਕਰ ਰਿਹਾ ਸੀ, ਬ੍ਰੇਕਫਾਸਟ, ਮੈਂ ਤਾਂ ਉਸ ਵੇਲੇ ਵੀ ਨਾਲ ਲਗਾ ਕੇ ਰੱਖਿਆ। ਗੁਰਬਾਣੀ ਤਾਂ ਆਨੰਦਦਾਇਕ ਹੁੰਦੀ ਹੈ, ਇਹ 'ਚ ਕੋਈ ਦੋ ਰਾਏ ਨਹੀਂ, ਲੇਕਿਨ ਅਗਰ ਅੱਛਾ ਗਾਇਆ, ਅੱਛੀ ਆਵਾਜ਼ ਮਿਲ ਜਾਏ, ਫਿਰ ਤਾਂ ਸੋਨੇ ਤੇ ਸੁਹਾਗਾ, ਫਿਰ ਤਾਂ ਆਨੰਦ ਹੀ ਆਨੰਦ ਹੈ। ਬਹੁਤ ਅੱਛਾ, ਬਹੁਤ ਅੱਛਾ। ਭਾਈ ਸਾਹਿਬ ਨੇ ਬਹੁਤ, ਸਾਡੇ ਭਾਈ ਸਾਹਿਬ ਬਹੁਤ ਰਿਆਜ਼ੀ ਨੇ। ਇਹਨਾਂ ਬਾਰੇ, ਗਾਇਨ ਬਾਰੇ ਤਾਂ ਕੀ ਅਸੀਂ ਕਵਾਂਗੇ, ਕਿਉਂਕਿ ਉਹ ਤਾਂ ਬਹੁਤ ਪੁਰਾਣੇ ਔਰ ਬਹੁਤ ਸੁਲਝੇ ਹੋਏ ਗਾਇਕ ਨੇ ਔਰ ਸੰਗੀਤ ਪ੍ਰੇਮੀ ਨੇ, ਬਹੁਤ ਰਿਆਜ਼ ਹੈ ਇਹਨਾਂ ਦਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਬਹੁਤ ਅੱਛੇ ਇਨਸਾਨ ਨੇ, ਬੜੇ ਪਿਆਰੇ ਇਨਸਾਨ ਨੇ, ਮਿਲਨਸਾਰ ਨੇ ਔਰ ਦਿਲ ਦੇ ਅੰਦਰ ਇਹਨਾਂ ਦੇ ਜਜ਼ਬਾ ਇਨਸਾਨੀਅਤ ਵਾਸਤੇ ਉਹ ਕਾਬਿਲ ਤਾਰੀਫ ਹੈ, ਕਿਉਂਕਿ ਅਕਸਰ ਮੈਂ ਦੇਖਦਾ ਰਹਿੰਦਾ ਕਿ ਕਿਸੇ ਨੂੰ ਵੀ ਤਕਲੀਫ 'ਚ ਦੇਖਦੇ ਨੇ ਤੇ ਇਹ ਬਹੁਤ ਅੱਗੇ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਨੇ। ਕਈ ਵਾਰੀ ਕੋਈ ਮੈਸੇਜ ਚਾਹੀਦਾ ਬੋਲ ਕੇ ਭੇਜਿਆ ਜਾਏ, ਉਹ ਐਸਾ ਹੈਕਟਿਕ ਸ਼ਡਿਊਲ ਹੁੰਦਾ, ਕਈ ਵਾਰੀ ਟਾਈਮ ਨਹੀਂ ਲੱਗਦਾ ਤੇ ਜਾਂ ਕੋਈ ਐਸੀ ਜਗ੍ਹਾ ਤੇ ਬੈਠੇ ਹੋਈਦਾ ਕਿ ਬੋਲ ਕੇ ਨਹੀਂ ਪਾਇਆ ਜਾਂਦਾ। ਸੋ ਉਹਦੇ ਵਾਸਤੇ ਗੁਸਤਾਖੀ ਮਾਫ ਹੈ। ਬਾਕੀ ਬਹੁਤ ਵਧੀਆ ਭਾਈ ਜਾਨ, ਬਹੁਤ ਵਧੀਆ, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਭਾਈ ਸਾਹਿਬ ਭਾਈ ਵਰਿੰਦਰ ਸਿੰਘ ਜੀ ਨਿਰਮਾਣ ਅੱਛਾ ਗਾਉਂਦੇ ਹੀ ਨਹੀਂ, ਬਲਕਿ ਇੱਕ ਸੁਚੱਜੇ ਜੀਵਨ ਵਾਲੇ ਨੇ। ਔਰ ਇਹਨਾਂ ਦੀ ਸਿਮਰਨ ਇੰਨਾ ਹੈ ਕਿ ਅਸੀਂ ਮੁਖ ਤੋਂ ਬਿਆਨ ਨਹੀਂ ਕਰ ਸਕਦੇ ਵੀਰ ਜੀ। ਬਹੁਤ ਸਾਰਾ ਸਿਮਰਨ ਲੈ ਕੇ ਜਦੋਂ ਕੋਈ ਬੰਦਾ ਗਾਇਨ ਕਰਦਾ ਹੈ ਨਾ, ਤੇ ਉਹਦਾ ਆਨੰਦ ਕੁਛ ਹੋਰ ਹੁੰਦਾ ਹੈ। ਤੇ ਉਹਦਾ ਆਨੰਦ ਵੀਰ ਜੀ ਹਰ ਇੱਕ ਨੂੰ ਨਹੀਂ ਆਉਂਦਾ। ਜਿਹਦੇ ਅੰਦਰ ਸਿਮਰਨ ਹੋਏਗਾ ਨਾ, ਉਹਨੂੰ ਚੰਗਾ ਲੱਗੇਗਾ ਤੇ ਉਹਨੂੰ ਹੀ ਉਹਦਾ ਕੀਰਤਨ ਚੰਗਾ ਲੱਗੇਗਾ ਤੇ ਉਹਨੂੰ ਹੀ ਆਨੰਦ ਆਏਗਾ। ਦੂਜਾ ਬੰਦਾ, ਹੁਣ ਦੇਖੋ, ਗੁਰੂ ਨਾਨਕ ਦੇਵ ਜੀ ਗੁਰੂ ਸਾਹਿਬ ਸਨ, ਉਹਨਾਂ ਦੀਆਂ ਗੱਲਾਂ ਉਸ ਸਮੇਂ ਸਭ ਨੂੰ ਚੰਗੀਆਂ ਨਹੀਂ ਸੀ ਲੱਗਦੀਆਂ। ਜਿਨ੍ਹਾਂ ਦੇ ਅੰਦਰ ਸ਼ਰਧਾ ਭਾਵ ਸੀ, ਪਿਆਰ ਸੀ, ਉਹਨਾਂ ਨੂੰ ਚੰਗੀਆਂ ਲੱਗੀਆਂ। ਇਸੇ ਤਰ੍ਹਾਂ ਅਸੀਂ ਜਦੋਂ ਸੁਣਦੇ ਹਾਂ, ਅਸੀਂ ਹੋਰ ਹਿਸਾਬ ਨਾਲ ਸੁਣਦੇ ਹਾਂ ਭਾਈ ਸਾਹਿਬ ਜੀ ਨੂੰ, ਤੇ ਉਹ ਦੁਨੀਆ ਵਾਲੇ ਹੋਰ ਹਿਸਾਬ ਨਾਲ ਸੁਣਦੇ ਨੇ। ਤੇ ਇਸ ਕਰਕੇ ਤੁਸੀਂ ਤਾਰੀਫ ਕੀਤੀ ਹੈ ਭਾਈ ਸਾਹਿਬ ਜੀ ਦੀ, ਤੇ ਮੁਬਾਰਕ ਤੁਹਾਨੂੰ ਵੀ, ਭਾਈ ਸਾਹਿਬ ਜੀ ਨੂੰ ਵੀ ਮੁਬਾਰਕ। ਬਹੁਤ ਸੋਹਣਾ ਗਾਇਆ ਹੈ, ਮਗਰ ਇਸ ਦੇ ਪਿੱਛੇ ਮਿਹਨਤ ਕਿੰਨੀ ਲੱਗੀ ਹੈ, ਕਿੰਨਾ ਸਿਮਰਨ ਹੈ, ਕਿੰਨੀ ਬੰਦਗੀ ਹੈ। ਭਾਈ ਸਾਹਿਬ ਰੋਜ਼ ਅੰਮ੍ਰਿਤ ਵੇਲੇ ਉੱਠ ਜਾਂਦੇ ਨੇ। ਹੋਰ ਦਾਨ ਪੁੰਨ ਇਹਨਾਂ ਦੇ ਮੈਂ ਅਗਰ ਸ਼ੁਭ ਕਰਮ ਗਿਣਨ ਲੱਗਾਂਗਾ, ਕਿਉਂਕਿ ਮੈਂ ਖੁਦ ਪੇਸ਼ੈਂਟ ਹਾਂ, ਹਰਿੰਦਰਪਾਲ ਸਿੰਘ ਮੇਰਾ ਨਾਂ ਹੈ, ਔਰ ਮੇਰੀ ਜਿੰਨੀ ਹੈਲਪ ਇਹਨਾਂ ਨੇ ਕੀਤੀ ਹੈ, ਸ਼ਾਇਦ ਕਿਸੇ ਨੇ ਕੀਤੀ ਹੋਵੇ। ਤੋ ਮੈਂ ਵਧਾਈ ਦਿੰਦਾ ਵੀਰ ਜੀ ਨੂੰ, ਬਹੁਤ ਬਹੁਤ ਵਧਾਈਆਂ, ਬਹੁਤ ਸੁੰਦਰ ਗਾਇਨ ਕੀਤਾ। ਤੇ ਵੀਰ ਜੀ, ਸਾਡੇ ਕੋਲ ਸ਼ਬਦ ਨਹੀਂ ਹੈਗੇ ਇਹਨਾਂ ਤਾਰੀਫ ਵਿੱਚ। ਬਹੁਤ ਸੁਚੱਜਾ, ਬਹੁਤ ਸੁਚੱਜਾ। ਵਾਹਿਗੁਰੂ ਉਹਨਾਂ ਨੂੰ ਇਸੇ ਤਰ੍ਹਾਂ ਜੋੜ ਕੇ ਰੱਖਣ ਤੇ ਇਹਨਾਂ ਦੇ ਨਾਲ ਸਾਨੂੰ ਵੀ ਜੋੜ ਕੇ ਰੱਖਣ। Thank you ਵੀਰ ਜੀ।